ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤ ਜੀ, ਤੁਹਾਨੂੰ ਦੱਸਦੇ ਹਾਂ ਕਿਵੇਂ ਕੇਂਦਰ ਦੀ ਮੋਦੀ ਸਰਕਾਰ bhagwant mann ਸਰਕਾਰ ਦੇ ਨਾਲ ਰਲ ਕੇ ਸਿੱਖ ਵਿਰੋਧੀਆਂ ਕਾਰਵਾਈ ਕਰ ਰਹੀ ਹੈ। ਇਸ ਦੀ ਪਹਿਲਾਂ ਵੀ ਮਿਸਾਲ ਆਪਾਂ ਨੂੰ ਮਿਲ ਚੁੱਕੀ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਉਸਦੇ ਸਾਥੀਆਂ ਤੇ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਤੇ ਫਿਰ ਜਦੋਂ ਸਾਲ ਪੂਰਾ ਹੋਣ ਤੇ ਜ਼ਮਾਨਤ ਮਿਲਣ ਦਾ ਟਾਈਮ ਆਇਆ ਤਾਂ ਉਹਨਾਂ ਨੂੰ ਫਿਰ ਐਨ ਐਸ ਏ ਦੁਬਾਰਾ ਲਾ ਦਿੱਤੀ ਗਈ। ਇੱਕ ਇਹਨਾਂ ਦਾ ਚਿਹਰਾ ਹੁਣ ਫਿਰ ਨੰਗਾ ਹੋਇਆ ਭਗਵੰਤ ਮਾਨ ਦੇ ਕੇਂਦਰ ਸਰਕਾਰ ਦਾ। ਬੇਅੰਤ ਸਿੰਘ ਦੇ ਕਤਲ ਕੇਸ ਵਿੱਚ ਅਠਾਈ ਸਾਲ ਬੁੜੇਲ ਜੇਲ੍ਹ ਵਿੱਚ ਬੰਦ ਰਹਿਣ ਤੋਂ ਬਾਅਦ ਜੂਨ ਦੋ ਹਜ਼ਾਰ ਤੇਈ ਨੂੰ ਪੱਕੀ ਜ਼ਮਾਨਤ ਤੇ ਬਾਸ਼ਰਤ ਰਿਹਾ ਕੀਤੇ ਗਏ bandi singh ਭਾਈ ਗੁਰਮੀਤ ਸਿੰਘ ਇੰਜੀਨੀਅਰ ਨੂੰ ਅਠਾਈ ਮਾਰਚ ਨੂੰ ਫਿਰ ਜੇਲ੍ਹ ਭੇਜ ਦਿੱਤਾ ਗਿਆ ਹੈ। ਇਹ ਖਬਰ ਕਿਸੇ ਵੀ ਮੀਡੀਆ ਚੈਨਲ ਨੇ ਜਾਂ ਯੂਟਿਊਬਰ ਨੇ ਕਿਸੇ ਨੇ ਵੀ ਨਸ਼ਰ ਨਹੀਂ ਕੀਤੀ। ਤੁਹਾਨੂੰ ਦੱਸ ਦਈਏ ਕਿ ਪੰਥ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਲਈ ਜੱਦੋ-ਜਹਿਦ ਕਰ ਰਿਹਾ ਹੈ ਤੇ ਉੱਪਰ ਕੇਂਦਰ ਸਰਕਾਰ ਤੇ ਭਗਵੰਤ ਮਾਨ ਸਰਕਾਰ ਪਹਿਲਾਂ ਰਿਹਾ ਹੋਏ ਬੰਦੀ ਸਿੰਘਾਂ ਨੂੰ ਮੁੜ ਜੇਲ੍ਹ ਭੇਜ ਰਿਹਾ ਹੈ। ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ ਕੇਂਦਰ ਸਰਕਾਰ ਤੇ ਭਗਵੰਤ ਮਾਨ ਸਰਕਾਰ ਤੇ ਕਿ ਇਹ ਆਪਣੇ ਪਹਿਲਾਂ bandi singh ਜੋ ਜੇਲ੍ਹਾਂ ਵਿੱਚ ਡੱਕੇ ਹੋਏ ਹਨ ਉਹਨਾਂ ਨੂੰ ਕਿਵੇਂ ਰਿਹਾ ਕਰ ਦੇਣਗੇ ਜਾਂ ਕਿਵੇਂ ਜ਼ਮਾਨਤਾਂ ਦੇ ਦੇਣਗੇ? ਜਿਨ੍ਹਾਂ ਸਿੰਘਾਂ ਨੂੰ ਜ਼ਮਾਨਤਾਂ ਮਿਲ ਚੁੱਕੀਆਂ ਹਨ ਇਹ ਤੇ ਉਹਨਾਂ ਨੂੰ ਦੁਬਾਰਾ ਜੇਲ੍ਹ ਭੇਜ ਰਹੇ ਹਨ। ਇੱਕ ਇਹ ਪਤਾ ਲੱਗਿਆ ਕਿ ravneet bittu ਜੋ ਕਹਿ ਰਿਹਾ ਕਿ ਮੈਂ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਦਾ ਮੇਰਾ ਕਾਰਨ ਹੈ ਕਿਸਾਨਾਂ ਦੇ ਮੁੱਦੇ ਉਠਾਉਣਾ, ਵਿਰੋਧੀ ਧਿਰ ਦੇ ਵਿੱਚ ਰਹਿ ਕੇ ਮੈਂ ਕੁਛ ਨਹੀਂ ਕਰ ਸਕਦਾ ਸੀ, ਇਸ ਦੇ ਲਈ ਮੈਂ ਰਾਜ ਵਾਲੀ ਸਰਕਾਰ ਦੇ ਵੱਲ ਆ ਰਿਹਾ। ਇਸ ਦਾ ਇਹ ਕਾਰਨ ਨਹੀਂ ਹੈ। ਕਾਰਨ ਤੁਹਾਨੂੰ ਦੱਸਦੇ ਹਾਂ ਕਿ ਅਮਿਤ ਸ਼ਾਹ ਦੇ ਕੋਲ ravneet bittu ਨੇ ਮੰਗ ਰੱਖੀ ਸੀ ਕਿ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਜ਼ਮਾਨਤ ਰੱਦ ਕੀਤੀ ਜਾਵੇ ਤੇ ਫਿਰ ਉਸੇ ਟਾਈਮ ਅਮਿਤ ਸ਼ਾਹ ਦੀਆਂ ਜ਼ੁਬਾਨੀ ਹਦਾਇਤਾਂ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਭਗਵੰਤ ਮਾਨ ਸਰਕਾਰ ਵੱਲੋਂ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਕੰਡਕਟ ਰਿਪੋਰਟ ਵਿਰੋਧ ਵਿੱਚ ਲਿਖ ਕੇ ਸੰਬੰਧਿਤ ਕੋਰਟ ਵਿੱਚ ਦਿੱਤੀ ਗਈ ਤੇ ਕੋਰਟ ਨੇ ਭਾਈ ਸਾਹਿਬ ਨੂੰ ਤੁਰੰਤ ਸਰੈਂਡਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਲੱਗਦਾ ਪਤਾ ਕਿਉਂ ravneet bittu ਬੀਜੇਪੀ ਦੇ ਸ਼ਾਮਲ ਹੋਇਆ? ਇੱਥੇ ਹੀ ਬਸ ਨਹੀਂ, ਇਹਨਾਂ ਨੂੰ ਡਰ ਸੀ ਸਰਕਾਰ ਨੂੰ ਕਿ ਜੇ ਉਹ ਸਰੈਂਡਰ ਭਾਈ ਸਾਹਿਬ ਨੇ ਨਾ ਕੀਤਾ ਫਿਰ ਉਸਦੇ ਐਡਵਾਂਸ ਚੱਲਦਿਆਂ ਹੀ ਸਰਕਾਰ ਨੇ ਇਹਨਾਂ ਦੇ ਜ਼ਮਾਨਤੀਆਂ ਨੂੰ ਭਾਈ ਸਾਹਿਬ ਦੇ ਸਤਿਕਾਰਯੋਗ ਮਾਤਾ ਜੀ ਅਤੇ ਇੱਕ ਹੋਰ ਸਿੰਘ ਦੇ ਨਾਲ ਹੀ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਹਨ। ਇੱਥੋਂ ਤੱਕ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ ਕਿ ਜੇ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਸਰੈਂਡਰ ਨਹੀਂ ਕਰਦੇ ਤਾਂ ਉਸ ਦੀ ਐਵਜ ਦੇ ਵਿੱਚ ਮਾਤਾ ਜੀ ਨੂੰ ਤੇ ਇੱਕ ਹੋਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਅਸੀਂ bhagwant mann ਸਰਕਾਰ ਤੇ ਕੇਂਦਰ ਸਰਕਾਰ ਦੀ ਸਖਤ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਇਸ ਪੇਜ ਤੇ, ਇਸ ਚੈਨਲ ਤੇ ਪੰਜਾਬ, ਸਿੱਖ, ਸਿੱਖਾਂ ਦੇ ਮਸਲਿਆਂ ਨੂੰ ਹਮੇਸ਼ਾ ਅਸੀਂ ਉਠਾਉਂਦੇ ਰਵਾਂਗੇ। ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਹਰ ਇੱਕ ਨੂੰ ਸ਼ੇਅਰ ਕਰਿਓ ਤਾਂ ਕਿ ਪਤਾ ਚੱਲ ਸਕੇ ਕਿ ਕਿਵੇਂ ਬੀਜੇਪੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹ ravneet bittu ਵਰਗੇ ਰਲ ਕੇ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਹਨ। ਪਤਾ ਲੱਗਿਆ ਸੀ ਕਿ ਪਹਿਲਾਂ ਵੀ, ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਹਾਂ, ਗੁਰਬੱਤ ਸਿੰਘ ਪੰਨੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਪਾਈ ਸੀ ਕਿ ਕੇਜਰੀਵਾਲ ਤੇ bhagwant mann ਸਰਕਾਰ ਅੱਜ ਤੋਂ ਅੱਠ ਸੱਤ ਸਾਲ ਪਹਿਲਾਂ ਜਦੋਂ ਇਲੈਕਸ਼ਨ ਸੀ, ਉਦੋਂ ਕੈਨੇਡਾ ਅਮਰੀਕਾ ਦੇ ਦੌਰੇ ਤੇ ਗਏ ਸਨ। ਉਦੋਂ ਲਗਭਗ ਇਹ ਡੇਢ ਸੌ ਤੋਂ ਦੋ ਸੌ ਕਰੋੜ ਰੁਪਈਆ ਉੱਥੋਂ ਚੰਦਾ ਲੈ ਕੇ ਆਏ ਸੀ। ਇਹ ਚੰਦਾ ਲੈ ਕੇ ਆਏ ਸੀ ਬੰਦੀ ਸਿੰਘਾਂ ਦੀ ਰਿਹਾਈ ਦੇ ਬਦਲੇ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਇਸ ਲਈ। ਤੇ ਉਸ ਤੋਂ ਬਾਅਦ ਚੰਦਾ ਲੈਣ ਤੋਂ ਬਾਅਦ ਜਦੋਂ ਇਹਨਾਂ ਨੇ ਸਰਕਾਰ ਆਈ ਤਾਂ ਸਾਰਾ ਕੁਛ ਇਹ ਮੁੱਕਰ ਗਏ, ਕਿਸੇ ਵੀ bandi singh ਨੂੰ ਰਿਹਾ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।